ਕੈਮਰਾਮੈਨ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਸਬਜ਼ੀ ਲਾਉਣ ਆਏ ਆ, ਚੈੱਕ ਕਰੋ, ਭਿੰਡੀਆਂ, ਕੱਦੂ। ਤੂੰ ਵੀ ਕੁਛ ਬੋਲ।
ਅੱਜ ਲਾ ਦੇਣੀ ਬਸ।
ਆਹ ਹੈਗੀਆਂ ਫਲੀਆਂ। ਆਹ ਪਤਾ ਨਹੀਂ ਕੀ ਲੱਗਦਾ ਯਾਰ ਮੈਨੂੰ ਤਾਂ। ਚੱਲ ਕੁਛ ਵੀ ਹੋਵੇ ਲਾ ਦਾਂਗੇ, ਫੜਾ ਦੇ ਲਿਆ ਕੇ ਮੈਨੂੰ ਤਾਂ। ਆਹ ਤਰ੍ਹਾਂ ਖੀਰਾ। ਗਰਮੀ ਦੇ ਤਾਂ ਭਿੰਡੀ ਵੱਧ ਲਾ ਕਾ ਪਾ ਦੇਣਾ ਹੀ ਬਹੁਤ ਦਿਨਾਂ ਦਾ ਤੁਸੀਂ ਸਬਜ਼ੀ ਨਹੀਂ ਲਾਈ ਸਕਦੇ ਕਰਦੇ ਸਬਜ਼ੀ ਦਾ ਪਟਾਕਾ ਪਾਤਾ ਹੀ ਉਹ ਹੋਣੀ ਨਾ ਹੋਣੀ ਇਹਦੀ ਮਰਜ਼ੀ। ਭਿੰਡੀ ਲੱਗ ਰਹੀ ਦੋਸਤੋ, ਭਿੰਡੀ। ਦੱਸਿਆ ਕਰ ਕੀ ਚੀਜ਼ ਲਾਈ ਜਾਂਦੇ ਆਪਾਂ। ਆਪਾਂ ਸਾਰੇ ਤਜਰਬੇ ਕਰਦੇ ਵੇਖਣੇ ਕਿੱਥੇ ਕਿਹੜੀ ਚੀਜ਼ ਹੋ ਜਾਂਦੀ ਆ। ਜੇ ਨਾ ਹੋਈ ਇਹ ਵੀ ਤਾਂ ਕਿਤੇ ਗਈ ਨਾ।
ਭਿੰਡੀ ਲੱਗ ਰਹੀ ਹੈ।
ਪਿਛਲੇ ਸਾਲ ਲਾਈ ਸੀ ਯਾਰ, ਹੋ ਗਈ
ਬਸ ਫਿਰ ਐਕਟਿਵ ਵੀ ਹੋ ਜੂ।
ਨਾ ਹੋਈ ਤਾਂ ਖਰਾਬ ਤਾਂ ਹੋਊਗਾ ਹੀ ਵੀ ਹੋਰ ਤਾਂ ਕੀ।
ਨਹੀਂ ਫਿਰ ਇੱਕ ਸੌ ਵੀਹਾਂ ਦਾ ਘਾਟਾ ਪੈ ਜੂ।
ਹਾਂ, ਤੇ ਆ ਵਲੌਗ ਚ ਵੀ ਕਰਨੀ ਆ, ਚੱਲ ਆਉਂਦੇ ਆ ਸਾਢੇ ਤਿੰਨ ਸੌ ਸਬਸਕ੍ਰਾਈਬ ਤੱਕ ਕਰਦਾ ਨਹੀਂ ਸਬਸਕ੍ਰਾਈਬ ਵੀ ਸਬਸਕ੍ਰਾਈਬ ਕਰਿਆ ਕਰੋ। ਤੂੰ ਵੀ ਮਾੜੀ ਜਿਹੀ ਪਾ ਜਾਣਾ।
ਸਬਸਕ੍ਰਾਈਬਰ ਵੇਖੀ ਜਾਂਦੇ ਹੁਣ ਤੇ। ਹੁਣ ਰੈਗੂਲਰ ਹੋ ਜਾਣਾ ਤੇਰਾ ਕਹਿੰਦਾ ਵਲੋਗਾਂ ਤੇ।
ਹੋਰ ਆਪਣੇ ਮੱਕੀ ਵਾਲ ਚਾਨਣਾ ਪਵਾਇਆ
ਝੋਨਾ ਬੀਜ ਕੇ ਵਿਹਲੇ ਆ।
ਲਾ ਕੇ ਓਏ ਬੀਜ ਕੇ ਨਹੀਂ ਬੋਲ, ਆਪਣੀ ਮੱਕੀ ਬੀਜੀ ਆ, ਦੱਸ ਦੀ ਉਹਨਾਂ ਨੂੰ ਜਾ ਕੇ ਤੇ ਉੱਥੇ ਪਾਉਣਾ ਬਲੌਗ ਬਣਾਉਣਾ।
ਲਾ ਕੇ ਸੱਚ। ਮੱਕੀ ਇਹ ਮੱਕੀ ਬੀਜੀ। ਉਹ ਦਾਰਾ ਸਬਜ਼ੀ ਲਾਈ ਜਾਂਦਾ।
ਖੇਤੀ ਸੌਖੀ ਵਿਖਾਉਣਾ ਤੁਹਾਨੂੰ।
ਇਹ ਪੰਜਾਬ 'ਚ ਹੀ ਹੈ।
ਪੰਜਾਬ ਦੇ ਮੁੰਡਿਓ, ਪੰਜਾਬ ਦੇ ਮੁੰਡੇ ਖੇਤੀ ਕਰਿਆ ਕਰੋ, ਬਾਹਰ ਬੂਰ ਜਾਂਦਾ ਕਿਤੇ ਕੋਈ ਫਾਇਦਾ ਨਹੀਂਗਾ।
ਹੂੰ।
ਜੱਟਾਂ ਦੇ ਮੁੰਡੇ ਖੇਤੀ ਕਰਦੇ ਸੋਹਣੇ ਲੱਗਦੇ ਆ। ਇੱਕ ਪੱਗਾਂ ਬੰਨਿਆ ਕਰੋ, ਖਾਓ ਇਹਨਾਂ ਨੂੰ, ਜੂੜੇ ਰੱਖੋ।
ਚੱਲ।
ਹੈ ਵੀ ਆਹ ਤਿੰਨ ਆਈਟਮਾਂ ਰਹਿ ਗਈਆਂ, ਆਪਾਂ ਇਹ ਵੀ ਲਾ ਦਈਏ। ਬਾਹਲਾ ਲੱਗ ਗਿਆ ਨਾ ਸਾਲ ਲੱਗ ਗਿਆ। ਆ ਜਿਹੜਾ ਮੁੰਡਾ ਬਲੌਗ ਬਣਾਈ ਜਾਂਦਾ ਜੀ, ਇਹਦਾ ਦਾਦ ਖੇਤਾਂ ਦੀਆਂ ਹਵਾ ਦਾ ਆਨੰਦ ਵੇਖੋ ਜੀ, ਕਿਤੇ ਮਿਲੂਗਾ ਇਹ ਕੁਛ? ਦਰਖਤ ਲਾਉਣ ਵਾਲੇ ਆਪਣੀ ਮੋਟਰ ਤੇ ਦਰਖਤ ਗਿਣ ਲਾ ਕਿੰਨੇ ਆ, ਵੇਖ ਲਾ ਕਿਸੇ ਦੇ ਨਹੀਂ ਹੋਣੇ ਇਹਨੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਰਖਤ ਲੱਗੇ ਸਾਡੀ ਮੋਟਰ ਤੇ, ਵੇਖ ਲਓ। ਇੱਕ ਵੀ ਨਹੀਂ ਪਟਿਆ ਚੋਂ। ਆ ਇੱਕ ਤਿਆਰ ਹੋਈ ਜਾਂਦਾ, ਇਹ ਵੱਢਿਆ ਸੀਗਾ, ਸਾਨੂੰ ਡਿੱਕਾ ਲਾਉਂਦਾ ਸੀ ਇੱਕ ਵਾਰੀ, ਇਹ ਤਿਆਰ ਹੋਈ ਜਾਂਦਾ ਸੀ, ਜੜੋਂ ਨਹੀਂ ਕੱਢਿਆ ਇਹ। ਇੱਕ ਇੱਧਰ ਤੂਤ ਤਿਆਰ ਹੋਈ ਜਾਂਦਾ ਆਪਣਾ। ਦਰਖਤ ਲਾਇਆ ਕਰੋ, ਵਾਤਾਵਰਨ ਸਾਫ਼ ਹੋਊਗਾ।
ਹੋਰ ਕੋਈ ਸਿੱਖਿਆ ਦੇਣਾ ਚਾਹੁੰਦੇ ਹੋ?
ਸਿੱਖਿਆ ਤਾਂ ਆਪਾਂ ਕੀ ਦੇਣੀ ਆ, ਆਪਾਂ ਨੂੰ ਦੇਣਗੇ ਵੇਖ ਕੇ ਕਈ ਕਹਿਣਗੇ ਭਕਾਈ ਮਾਰੀ ਜਾਂਦੇ ਬੈਠੇ। ਭਕਾਈ ਤਾਂ ਭਕਾਈ ਸਹੀ। ਸਬਜ਼ੀ ਵਾਲਾ ਕੰਮ ਗਿਆ ਹੀ ਨਿਬੜ, ਹੁਣ ਆਪਾਂ ਚੱਲੇ ਆਂ ਘਰੇ, ਨਹਾ ਧੋ ਕੇ ਪੀਨੇ ਆ। ਆਪਣਾ ਇੰਨਾ ਕੁ ਕੰਮ ਆਪਾਂ ਨਿਬੇੜ ਲਿਆ, ਹੁਣ ਵਿਹਲੇ ਆ ਸਾਰੀ ਦਿਹਾੜੀ। ਠੀਕ ਆ, ਕਮੈਂਟ ਤੇ ਸਬਸਕ੍ਰਾਈਬ ਵੀ ਕਰ ਦਿਓ, ਉੱਤੇ ਲੈ ਜਾਓ ਚੈਨਲ ਨੂੰ, ਤੀਹ ਹਜ਼ਾਰ ਰੁਪਈਆ ਧੇਲੀ ਆਈ ਜਾਵੇ ਸਾਨੂੰ ਵੀ ਲੋਕਾਂ ਵਾਂਗੂ।